ਲੈ ਵੀ ਮਿੱਤਰਾ, ਮੂਲੀਆਂ ਵੀ ਵਧੀਆ ਖੜੀਆਂ ਨੇ ਯਾਰ, ਕਮਾਲ ਦੀ ਗੱਲ ਹੈਗੀ, ਸਹੀ ਗੱਲਬਾਤ ਕਰੀ ਪਈ ਐ। ਹੈਂ, ਪੱਟ ਲੈ। ਕਿਹਦਾ ਫੋਨ ਆ ਗਿਆ? ਇਹ ਭੈਣ ਦਾ ਦੁਖੀ ਕਰ ਰੱਖਿਆ, ਕੀ ਗੱਲ, ਖੈਰ ਹੀ ਹੋਵੇ।
ਉਹ ਕਿੱਥੇ ਆ ਰਿਹਾ ਵਾ?
ਮੈਂ ਖੇਤ ਆ ਜੀ।
ਓਏ ਪ੍ਰਾਹੁਣਾ ਆ ਰਿਹਾ ਉਹ ਵਾਲਾ, ਉਹਨੂੰ ਲੈ ਕੇ ਆ ਜਾ ਅੱਗੇ।
ਉਹ ਯਾਰ, ਇਹ ਪ੍ਰਾਹੁਣੇ ਨੇ ਬੜੇ ਦੁਖੀ ਕਰੇ ਆ ਯਾਰ, ਕਮਾਲ ਦੀ ਗੱਲ ਆ, ਰੁੱਸ ਕੇ ਕੁੜੀਆਂ ਆਉਂਦੀਆਂ ਨੇ ਪਤੰਦਰੇ, ਤੀਜੇ ਦਿਨ ਰੁੱਸ ਕੇ ਇਹ ਆ ਜਾਂਦਾ ਸਾਡੇ ਕੋਲ।
ਉਹ ਯਾਰ ਪੁੱਛਣਾ ਕੁਛ ਯਾਰ। ਉਹ ਯਾਰ ਤੂੰ ਲੈ ਕੇ ਆ ਉਹਨੂੰ, ਅੱਕਿਆ ਖੜਿਆ ਉਹ ਤਾਂ ਉੱਥੇ।
ਉਹ ਕਿੱਥੇ ਖੜਾ ਅੱਡੇ ਤੇ?
ਗੱਡੀ ਕਿਹੜੀ ਆ ਤੇਰੇ ਲਵੇ? ਗੱਡੀ ਕਿਹੜੀ ਆ ਤੇਰੇ ਲਵੇ? ਇਹਦੇ ਕੋਲ ਹੀ ਆ ਗੱਡੀ?
ਗੱਡੀ ਗੱਡੀ ਲੈ ਕੇ ਆਇਆ ਹਾਂ ਖੇਤ।
ਗੱਡੀ ਦੇ ਵਿੱਚ ਹੀ ਲੈ ਕੇ ਆਇਆ ਉਹਨੂੰ ਜਾ ਕੇ, ਹਨਾ? ਨਾਲੇ ਆਏ ਆਏ ਹੋਊਗਾ ਵੀ ਹਾਂ ਗੱਡੀ ਲੈ ਕੇ ਆਇਆਗਾ ਮੈਨੂੰ ਲੈ ਕੇ ਆਉਣ ਵਾਸਤੇ।
ਵਾਹ, ਓਏ ਮੇਰੇ ਕੋਲ ਗੱਡੀ ਦੂਜੀ ਐ।
ਉਹ ਤੂੰ ਚੱਲ ਤੂੰ ਤੂੰ ਐਂ ਕਰ, ਕਿਹੜੀ ਮਰਜ਼ੀ ਗੱਡੀ ਆ, ਤੂੰ ਲੈ ਕੇ ਆ ਉਹਨੂੰ, ਭੱਜ ਕੇ ਜਾ ਛੇਤੀ ਯਾਰ।
ਮ, ਚੱਲ ਮੈਂ ਭੇਜਦਾ ਸੋਰ ਜੀ ਨੂੰ, ਭੇਜਦਾ ਭੇਜਦਾ ਭੇਜਦਾ।
ਓਏ ਆਏ ਨਾ ਕਰ ਤੂੰ, ਦੋ ਜਾਣੇ ਨੇ ਚੰਗਾ, ਉਹ ਦੋ ਜਾਣੇ ਨੇ।
ਦੂਜਾ ਕਿਹੜਾ ਪ੍ਰਾਹੁਣਾ ਨਾਲ ਆ ਗਿਆ ਹੁਣ?
ਉਹ ਪਤਾ ਨਹੀਂ ਕਿਹਨੂੰ ਨਾਲ ਚੱਕ ਲਿਆਇਆ ਯਾਰ, ਤੂੰ ਲੈ ਕੇ ਆ ਉਹਨੂੰ।
ਉਹ ਯਾਰ ਬੜਾ ਦੁਖੀ ਕਰਿਆ ਇਹਨੇ ਹੈਂ।
ਛੇਤੀ ਕਰ ਚੰਗਾ, ਛੇਤੀ ਮਾੜਾ ਜਿਹਾ।
ਓ ਜਿੰਦਰ ਓਏ, ਓ ਜਿੰਦਰਾ, ਉਹ ਜਾ ਯਾਰ, ਤੇਰਾ ਫੁੱਫੜ ਆਇਆਗਾ, ਜਾ ਕੇ ਉਹਨੂੰ ਲੈ ਕੇ ਆ, ਬੜਾ ਦੁਖੀ ਕਰਿਆ ਉਹਨੇ।
ਹਾਂਜੀ।
ਗੱਡੀ ਲੈ ਜਾ ਆਪਣੇ ਵਾਲੀ।
ਯਾਰ ਬੜਾ ਲਹੂ ਪੀਤਾ ਫੁੱਫੜ ਨੇ ਯਾਰ।
ਹੈਂ, ਉਹ ਲਹੂ ਵਰਗਾ ਲਹੂ ਹੁਣ ਚਲ ਉਹਦੇ ਨਾਲ ਕੋਈ ਉਹਦਾ ਯਾਰ ਦੋਸਤ ਆਏਗਾ, ਅੱਡੇ ਤੇ ਖੜੇ ਨਹੀਂ, ਜਾ ਕੇ ਲੈ ਕੇ ਆ।
ਉਹ ਯਾਰ ਦੋਸਤ ਤਾਂ ਠੀਕ ਹੈ, ਭੂਆ ਰੁੱਸ ਕੇ ਆਉਂਦੀ ਤਾਂ ਮੈਂ ਸੁਣੀ ਸੀ ਆ, ਭੈਣ ਨਾਲ ਫੁੱਫੜ ਵੀ ਆਉਣ ਲੱਗ ਗਿਆ।
ਹੂੰ। ਉਹ ਯਾਰ,
ਹਜੇ ਪੰਜ ਦਿਨ ਚਾਰ ਦਿਨ ਤਾਂ ਹੋਏ ਨਹੀਂ ਗਏ ਨੂੰ ਯਾਰ।
ਉਹ ਯਾਰ ਫੇਰ ਗੱਲਾਂ ਬਾਅਦ ਚ ਕਰ ਲਈ, ਤੂੰ ਜਾ ਕੇ ਲੈ ਕੇ ਆ।
ਉਹ ਯਾਰ ਮੈਨੂੰ ਤਾਂ ਐਂ
ਗੱਡੀ ਲੈ ਜਾ, ਆਹੀ ਲੈ ਜਾ ਤੂੰ।
ਇਹ ਗੱਡੀ,
ਓਏ ਤੂੰ ਲੈ ਕੇ ਆਓ,
ਇਹ
ਤੂੰ ਜਾ ਕੇ ਆਹੀ ਲੈ ਜਾ ਬਸ।
ਇਹ ਫੁੱਫੜ ਵਾਲੀ ਗੱਡੀ ਦਾ ਲ- ਮੈਂ ਭੈਣ ਚੋ ਮੈਂ ਵੱਖੀਆਂ ਭੰਨਦਾ ਲਿਆਊਂ ਅੱਜ ਉਹਦੀ।
ਹਾਂ, ਤਸੱਲੀ ਕਰਾ ਦੀ।
ਲੈ ਫਿਰ ਫੁੱਫੜ ਦੀ ਅੱਜ ਖੈਰ ਨਹੀਂ, ਮੋਟਰ ਤੇ ਹੀ ਆਊ ਅੱਜ ਫੁੱਫੜ।
ਉਰੀ ਲੈ ਆ, ਅੱਜ ਇੱਥੇ ਹੀ ਆ ਲੈ ਫੁੱਫੜ ਨੂੰ। ਪੱਲੀ ਲਿਆ ਕੇ ਦੇਵਾਂ ਮਗਰ ਪਾਉਣ ਨੂੰ?
ਪੱਲੀਆਂ ਪੁੱਲੀਆਂ ਦਾ ਤੂੰ ਪਿੱਛੇ ਆ ਜੀ ਹੁਣ।
ਹੈਂ, ਸਾਫ ਹੈ ਕਿਤੇ ਗੋਹਾ ਗਾਹਾ ਤਾਂ ਨਹੀਂ? ਨਹੀਂ, ਸਾਫ ਹੈ, ਸਾਫ ਹੈ।
ਮੈਂ ਤਾਂ ਗਿਆ
ਹਾਂ, ਇਹ ਵੀ ਕੀ ਯਾਦ ਕਰੂਗਾ।
ਐ ਜੋ ਫੁੱਫੜ ਨੇ ਤਪਾ ਮਾਰਿਆ ਯਾਰ। ਚੰਗੀਆਂ ਗੱਲਾਂ ਥੋੜੀ ਨੇ ਯਾਰ, ਦੂਜੇ ਕੁ ਦਿਨ ਮੂੰਹ ਚੱਕ ਕੇ ਆ ਜਾਂਦਾ ਏ।
ਉਹ ਬੱਬੂ ਆਈ ਨਹੀਂ ਹਾਲ ਤੱਕ।
ਉਹ ਆਊਗਾ ਕਿ ਨਾ?
ਯਾਰ ਮੈਨੂੰ ਤਾਂ ਨਹੀਂ ਲੱਗਦਾ ਵੀ ਆਊਗਾ।
ਕਿੰਨਾ ਟਾਈਮ ਹੋ ਗਿਆ? ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਹਜੇ ਚਾਰ ਵੱਜ ਗਏ।
ਪੌਣਾ ਘੰਟਾ ਹੋ ਗਿਆ। ਪ੍ਰਾਹੁਣਾ ਕਿ ਕੀ ਆ ਤੂੰ? ਮੈਨੂੰ ਤਾਂ ਐ ਨਹੀਂ ਪਤਾ ਲੱਗਦਾ।
ਦੇਖਦੇ ਆ ਕੀ ਬਣਦਾ।
ਮੈਂ ਕਹਿਣਾ ਆਪਾਂ ਪਿੰਡ ਹੀ ਮੁੜ ਚੱਲਦੇ ਆਂਗੇ।
ਹੁਣ ਕਿੱਥੇ ਬੱਸ ਆਊਗੀ, ਸੜਿਆ ਜਿਹਾ ਪਿੰਡ ਆ ਇਹ।
ਉਹ ਇਹ ਤਾਂ ਹੈਗਾ ਆਪਣਾ ਪਿੰਡ ਤਾਂ ਵਧੀਆ ਹੈਗਾ।
ਚੱਲ ਦੇਖਦੇ ਆ ਕੀ ਬਣਦਾ।
ਆਹ ਤੇਰਾ ਸਾਲਾ ਲੱਗਦਾ ਵਾ।
ਉਹ ਉਹ ਕਾਹਨੂੰ ਆ, ਗੱਡੀ ਲੈ ਕੇ ਆਊ ਤਾਂ।
ਉਹੀ ਆ।
ਆ ਬੈਠੇ ਨੇ ਦੇਖੀ।
ਉਹੀ ਲੱਗਦਾ ਮੈਨੂੰ।
ਉਹਦਾ ਤਾਂ
ਉਹੀ ਆ, ਤੈਨੂੰ ਆਖਿਆ ਸੀ।
ਸਤਿ ਸ੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ। ਓਏ
ਹਾਂ, ਗੱਡੀ ਲਿਆਂਦੀ, ਤੂੰ ਤਾਂ ਕਹਿੰਦਾ ਸੀ ਬੜੀ, ਕਹਿੰਦਾ ਸੀ ਗੱਡੀ ਲੈ ਕੇ ਆਊ।
ਇਹ ਗੱਡੀ ਆ ਫੁੱਫੜ ਜੀ ਤੁਹਾਨੂੰ ਲਿਆਉਣ ਲਈ।
ਮੈਂ ਨਹੀਂ ਜਾਂਦਾ ਇੱਥੇ
ਚੱਲ ਫਿਰ ਤੁਰ ਕੇ ਆ ਜਾਓ
ਯਾਰ, ਐਂ ਕਾਹਨੂੰ ਕਰਦਾ ਪਤੰਦਰ?
ਫਿਰ। ਹੁਣ ਦੇਖੋ ਖੇਤ,
ਉਹ ਇੰਨੇ ਨੰਗ ਹੋ ਤੁਸੀਂ ਓਏ।
ਉਹ ਨੰਗ ਦੀ ਗੱਲ ਨਹੀਂ ਫੁੱਫੜਾ, ਖੇਤ ਸੀਗੇ ਉੱਥੋਂ ਆਏ ਆ ਯਾਰ।
ਹਾਂ
ਘਰੇ ਜਾ ਕੇ ਜਾਂਦਾ। ਮੈਂ ਤਾਂ ਤੈਨੂੰ ਪਹਿਲੀ ਆਖਿਆ ਸੀਗਾ ਵੀ ਇਹ ਨੀ ਗੱਡੀ ਗੁੱਡੀ ਲਿਆਉਂਦਾ ਹੈਗਾ।
ਘਰੇ ਫਿਰ ਘਰੇ ਦਾ
ਯਾਰ ਜਾਣ ਕੇ ਕਰਦੇ ਨੇ, ਜਾਣ ਕੇ ਜਾਣ ਕੇ ਠਿੱਠ ਕਰਦੇ ਨੇ।
ਉਹ ਕਾਹਨੂੰ
ਭੂਆ ਬਸਾਉਣੀ ਨਹੀਂ ਤੁਸੀਂ ਨੇ
ਉਹ ਯਾਰ ਫੁੱਫੜਾ ਮੰਨਿਆ ਕਰ, ਮੋਟਰ ਤੇ ਚੱਲਦੇ ਆ, ਆ ਜਾ ਬਹਿ ਜਾ।
ਓਏ ਮੈਨੂੰ ਪਤਾ ਇਹਦਾ, ਆਪਾਂ ਬਾਅਦ ਚੱਲ ਦਿਆਂਗੇ।
ਹੈਗਾ ਕੁਛ? ਓਏ ਆ ਜਾ ਓਏ ਤੂੰ
ਉਹ ਫਿਰ ਉੱਥੋਂ ਹੀ ਆਇਆ ਮੈਂ। ਉਹ
ਮੁਰਗਾ ਮੁਰਗਾ ਹੈਗਾ।
ਮੈਂ ਮੂਹਰੇ ਬੈਠੂਗਾ।
ਉਹ ਚੱਲ ਤੂੰ ਬਹਿ ਤੇ ਸੀ ਇੱਕ ਵਾਰ। ਮੁਰਗਾ ਵੀ
ਮੈਂ ਮੂਹਰੇ ਬਹਿ ਜਾ।
ਓਏ ਉਰੀ ਆ ਜਾ ਵਿੱਚ,
ਭਾਲਦੇ ਨੇ ਮੁਰਗੇ ਭੈਣ ਚੋ।
ਤੂੰ ਮਾਰੇਗਾ ਉਹ ਲੱਗਦਾ ਮੈਨੂੰ।
ਬਹਿ ਗਏ।
ਬਹਿ ਗਏ।
ਬੈਠ ਤਾਂ ਗਿਆ।
ਲੈ ਅੱਜ ਖੈਰ ਨਹੀਂ ਫੁੱਫੜ ਦੀ।
ਓ ਓਏ, ਉਹ ਕੱਟਣਾ ਮਾਰ।
ਓਏ ਕੱਟ ਨਾ ਮਾਰ
ਲੈ ਫੁੱਫੜਾ ਤੂੰ ਕੀ ਯਾਦ ਰੱਖੇਂਗਾ।
ਇਹ ਮਾਰੂਗਾ, ਇਹ ਮਾਰੂ ਮੈਨੂੰ ਲੱਗਦਾ ਅੱਜ ਤੈਨੂੰ।
ਓ ਯਾਰ ਮੈਨੂੰ ਲੱਗ। ਓਏ ਓਏ
ਓਏ ਓਏ ਓਏ, ਉਹ ਮਾਰੇਗਾ।
ਉਹ ਫੁੱਫੜਾ ਨਹੀਂ ਨਹੀਂ, ਉਹ ਉਹ ਪਈ ਪਈ ਖਰਾਬ ਹੈ ਫੁੱਫੜਾ, ਪਈ ਖਰਾਬ ਹੈ ਉਹ ਪਈ।
ਓ ਅਸੀਂ ਓ ਅਸੀਂ ਓ ਮੁੜਨਾ ਵੀ ਆ ਕਰੇ।
ਆ ਤੇਰੀ ਫੋਰਚੂਨਰ ਗੱਡੀ ਨੇ ਮਰਵਾਤੇ ਅੱਜ।
ਇਹ ਮੁਰਗੇ ਨੇ ਮਰਾਇਆ ਕਿ ਜਿਹੜੇ ਨੇ ਮੋਟਰ ਕਹੀ ਆ।
ਓ ਓ
ਹਾਂ ਮੁਰਗੇ ਨੇ ਮਰਵਾਇਆ
ਓਏ
ਓਏ, ਹੌਲੀ ਤੋਰ ਲਾ।
ਇਹ ਨਾ।
ਅੱਗੇ ਤੋਂ ਤਾਂ ਨਹੀਂ ਆਉਂਦੇ ਯਾਰ, ਅੱਜ ਤੋਂ
ਅੱਗੇ ਮੈਨੂੰ
ਹਜੇ
ਬਾਅਦ ਨਹੀਂ, ਅੱਜ ਤੋਂ ਬਾਅਦ ਨਹੀਂ
ਮੈਨੂੰ ਐ ਲੱਗਦਾ ਅੱਜ ਹੀ ਨਹੀਂ ਜਾਂਦੇ ਆਪਾਂ।
ਹਜੇ ਹਜੇ ਆਉਂਦਾ ਹੀ ਰਹੋਗੇ ਤੁਸੀਂ ਹੈਂ?
ਮੈਂ ਰੁੱਸ ਕੇ ਆਉਂਦਾ ਉਰੇ।
ਆ ਮਰਵਾਤਾ
ਮੈਂ
ਪਿਆਰ ਨਾਲ
ਓਏ।
ਤਾਂ ਉੱਥੇ ਹੀ ਠੀਕ ਸੀ ਓਏ।
ਪਿਆਰ ਨਾਲ ਕਹਿੰਦਾ ਸੀ,
ਓਏ ਹੌਲੀ ਚਲਾ, ਉਹ
ਓਏ ਹੌਲੀ
ਪਿਆਰ ਨਾਲ ਕਹਿੰਦਾ ਸੀ, ਮੰਨਦੇ ਨਹੀਂ
ਗੇੜੇ ਕਾਹਤੋਂ ਪਵਾਈ ਜਾਂਦਾ?
ਓਏ ਹੌਲੀ
ਆਓ
ਹੈਂ।
ਓਏ ਹੌਲੀ ਓਏ
ਕਿਹਾ ਵੀ ਭੂਆ ਨੂੰ ਭੇਜ ਦਿਆ ਕਰ, ਕੋਈ ਕੰਮ ਹੁੰਦਾ, ਮੂੰਹ ਚੱਕ ਕੇ ਤੁਰ ਪੈਂਦਾ ਪਲਾਕੜ ਦਾਰੂ ਦਾ।
ਮਰਵਾਤਾ ਓਏ, ਅੱਧਾ ਸੱਚੀ ਮਰਵਾਤਾ,
ਓਏ
ਮਰਵਾਤਾ।
ਕਰਦਾ ਗੱਲ ਇਹਦੇ ਨਾਲ। ਹਾਂ
ਹੌਲੀ, ਹਾਂ ਹਾਂ, ਹੌਲੀ ਐ ਚੱਲ।
ਪਹੁੰਚ ਗਏ,
ਹਾਂ ਲੈ ਫੁੱਫੜਾ, ਹਾਂ ਖੇਤ ਆ ਗਿਆ ਆਪਣਾ,
ਪਹੁੰਚ ਗਏ। ਹਾਏ ਓਏ ਰੱਬਾ, ਹਾਏ
ਮੈਨੂੰ ਵੀ ਤਾਰ ਦੇ।
ਉੱਤਰ ਜਾ।
ਏ ਓਏ,
ਹਾਏ ਓਏ
ਉਹ ਫੁੱਫੜਾ ਠੀਕ ਆ?
ਪਾਸੇ ਭੰਨ ਤੇ
ਕਾਹਦਾ ਠੀਕ ਆ ਯਾਰ, ਮੈਂ ਤਾਂ ਨਹੀਂ ਅੱਗੇ ਤੋਂ ਆਉਂਦਾ ਹੈਗਾ।
ਮੈਨੂੰ ਲੱਗਦਾ ਖੇਤ ਲਿਜਾਣ ਤੋਂ ਪਹਿਲਾਂ ਆਪਾਂ ਨੂੰ ਟਰੈਕਟਰ ਤੇ ਲੈ ਜਾਂਦਾ ਇਹ ਵਧੀਆ।
ਉਹ ਕੋਈ ਗੱਲ ਨਹੀਂ ਫੁੱਫੜਾ।
ਉਹ ਤਾਂ ਗੱਲ ਆ।
ਉਹ ਬਾਪੂ ਆਈ ਮਾੜਾ ਇੱਧਰ, ਫੁੱਫੜਾ ਆ।
ਹਾਂ।
ਆਏ ਓਏ
ਬੜੇ ਚੰਗੇ ਪਾਸੇ ਬਣਾਏ ਅੱਜ ਤਾਂ।
ਗੱਡੀ ਚ ਆਊਗਾ ਨਾ, ਕਿਹੜਾ ਪਤਾ ਦੀ ਵੀ ਸਾਲੀ ਆਹ ਗੱਡੀ ਹੈਗੀ।
ਇਹ ਵਧੀਆ ਤਾਂ ਬੈਲ ਗੱਡੀ ਲਿਆਉਂਦਾ।
ਓਹੋ ਹੋ, ਉਹ ਆ ਗਏ।
ਆ ਹੀ ਗਏ ਬਸ, ਤੂੰ ਐਂ ਸਮਝ ਲੈ ਵੀ ਆ ਹੀ ਗਏ।
ਕੀ ਗੱਲ?
ਆਉਣ ਵਾਲਾ ਹੀਲਾ ਤਾਂ ਹੈ ਨਹੀਂ ਸੀਗਾ, ਇਹ ਕੋਈ ਹੀਲਾ ਆਉਣ ਵਾਲਾ ਤੂੰ ਆਪ ਦੱਸ।
ਖੈਰ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਗੱਲ ਹੋ ਗਈ?
ਹੂੰ ਤੈਨੂੰ ਤਾਂ ਆਏ ਆ ਵੀ ਅੱਗੇ ਤੋਂ ਆਵੇ ਨਾ ਇਹ।
ਉਹ ਲੈ ਯਾਰ, ਹੁਣ ਯਾਰ ਜੇ ਪਿੰਡ ਜਾਂਦੇ ਗੱਡੀ ਲੈਣ ਤਾਂ ਕਿੰਨਾ ਟਾਈਮ ਲੱਗਣਾ, ਫਿਰ ਫਿਰ ਤੂੰ ਗੁੱਸੇ ਹੋ ਜਾਣਾ ਸੀ, ਤਾਂ ਮਿੰਟਾਂ 'ਚ ਤਾਂ ਵਿਗੜ ਜਾਣਾ ਪਤੰਦਰਾ ਤੂੰ।
ਹੂੰ ਜਿਹੜਾ ਹੁਣ ਟਾਈਮ ਲੱਗੂ ਆ ਠੀਕ ਹੋਣ ਤੇ ਦਾ, ਤੂੰ ਐਂ ਦੇਖ
ਉਹ ਚੱਲ ਹੱਥ ਨਹੀਂ ਕਰ ਦਾਂਗੇ ਸੈੱਟ, ਤੂੰ ਕਿਉਂ ਟੈਨਸ਼ਨ ਲੈਣਾ? ਆ ਬੈਠ, ਆ ਬੈਠ, ਬੈਠ ਇੱਥੇ, ਲੈ ਬੈਠ,
ਮੈਨੂੰ ਲੱਗਦਾ ਹੁਣ ਕੱਖ ਵਢਾਉਣਗੇ ਆਪਾਂ ਇਹ।
ਅੱਖ ਵਢਾਉਣਗੇ।
ਆ ਬੈਠ ਇੱਥੇ। ਉਹ ਬੈਠ ਪਰੋਣੇ, ਉਹ ਬੈਠ ਉਹ ਮੁੰਡਿਆ।
ਐਂ ਕਰ ਚੱਲਦੇ ਆਂ ਆਪਾਂ, ਭੱਜ ਲਾ ਭੱਜਿਆ ਓਏ
ਓਏ ਓਏ ਆ ਜਾ, ਓਏ ਆ ਜਾ,
ਓਏ ਕੱਖ
ਭੱਜ
ਓਏ ਆ ਜਾਓ।
ਵਢਾਉਣਗੇ, ਭੱਜ ਲਾ।
ਓਏ ਭੱਜਿਆ ਓਏ।
ਆ ਤਾਂ ਉਹ ਕੱਖ ਤਾਂ ਪਵਾ ਜਾਂਦੇ।
ਓਏ ਮੈਂ ਤਾਂ ਚੱਲੇ।
ਉਹ ਚੱਲਦੇ ਬਸ ਦੋ ਥੱਬੇ ਹੀ ਨੇ।